ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਆਨੰਦ ਦੇ ਸਾਗਰ 'ਚ ਆਪਣੇ ਮਨ ਦਾ ਇਸ਼ਨਾਨ ਕਰਾਈਏ। ਆਨੰਦ ਦਾ ਸਾਗਰ, ਉਹ ਜੋ ਪਰਮੇਸ਼ਰ ਹੈ, ਉਹ ਆਨੰਦ ਦਾ ਸਾਗਰ ਹੈ। ਉੱਥੇ ਆਨੰਦ ਹੈ, ਖੁਮਾਰੀ ਹੈ, ਮਸਤੀ ਹੈ, ਸਰੂਰ ਹੈ ਉੱਥੇ। ਗੁਰੂ ਜਦੋਂ ਕਿਰਪਾ ਕਰਦਾ ਹੈ, ਜੁਗਤੀ ਪਿਆਰੋ ਕੋਈ ਨਹੀਂ ਹੈ ਇਹਦੀ। ਸਾਰਾ ਸੰਸਾਰ ਅੱਜ ਜੁਗਤੀਆਂ 'ਚ ਪਿਆ ਹੋਇਆ ਕਿ ਕਿਹੜੀ ਜੁਗਤੀਆਂ ਨੇ ਜਿਹਨੂੰ ਵਰਤ ਕੇ ਅਸੀਂ ਰੱਬ ਨੂੰ ਮਿਲ ਸਕਦੇ ਹਾਂ। ਔਰ ਰੱਬ ਨੂੰ ਮਿਲਣ ਦੇ ਕਾਰਨ ਵੀ ਕੁਝ ਹੋਰ ਬਣਾਈ ਬੈਠੇ ਹਾਂ ਅਸੀਂ। ਮੈਂ ਇਸ ਵਾਸਤੇ ਮਿਲਣਾ, ਮੈਂ ਇਸ ਵਾਸਤੇ ਮਿਲਣਾ, ਮੈਂ ਇਸ ਵਾਸਤੇ ਨਹੀਂ। ਰੱਬ ਨੂੰ ਮਿਲਣਾ ਜਾਂ ਰੱਬ ਦੇ ਵਿੱਚ ਮਿਲ ਜਾਣਾ, ਇਹ ਆਪਣੇ ਆਪ ਨੂੰ ਸ਼ਾਂਤ ਕਰਨ ਵਾਸਤੇ ਆ ਬਸ। ਸਾਰੇ ਫੁਰਨੇ ਖਤਮ, ਸਾਰੀਆਂ ਇੱਛਾਵਾਂ ਖਤਮ, ਬਿਲਕੁਲ ਚੁੱਪ ਹੀ ਕਰ ਜਾਣਾ ਅੰਦਰੋਂ ਬਾਹਰੋਂ, ਅੰਦਰੋਂ ਬਾਹਰੋਂ ਇੱਕਦਮ ਚੁੱਪ ਹੋ ਜਾਣਾ। ਉਸ ਮਹਾਨ ਚੁੱਪ ਦੇ ਵਿੱਚ ਲੀਨ ਹੋ ਜਾਣਾ, ਇਹੀ ਹੈ। ਇਸ ਤੋਂ ਇਲਾਵਾ ਜੇ ਅਸੀਂ ਕੋਈ ਦੁਨੀਆ ਦੇ ਪਦਾਰਥਾਂ ਨੂੰ ਇਕੱਠੇ ਕਰਨ ਵਾਸਤੇ ਅਸੀਂ ਸੋਚੀ ਬੈਠੇ ਹੋਈਏ ਬਈ ਐ ਪਰਮੇਸ਼ਰ ਮਿਲ ਜਾਏਗਾ, ਫਿਰ ਸ਼ਕਤੀਆਂ ਆ ਜਾਣਗੀਆਂ, ਫਿਰ ਅਸੀਂ ਆਪਣੀਆਂ ਦੁਨੀਆ ਦੀਆਂ ਇੱਛਾ ਪੂਰੀਆਂ ਕਰਾਂਗੇ, ਐਸਾ ਕੁਛ ਨਹੀਂ ਪਿਆਰਿਓ। ਇਹ ਭਰਮਾਇਆ ਜਾ ਰਿਹਾ ਪ੍ਰਚਾਰਕਾਂ ਵੱਲੋਂ। ਜਿਹੜੇ ਰੱਬ ਦੀ ਗੱਲ ਕਰਦੇ ਨੇ, ਉਹ ਰੱਬ ਨੂੰ ਹੋਰ ਤਰੀਕੇ ਨਾਲ ਪੇਸ਼ ਕਰਦੇ ਨੇ।
ਔਰ ਜਿਹੜੇ ਭੋਲੇ ਭਾਲੇ ਲੋੜਵੰਦ ਦੁਖੀ ਲੋਕ, ਉਹ ਉਹਨਾਂ ਦੇ ਝਾਂਸੇ 'ਚ ਆ ਜਾਂਦੇ ਨੇ ਵੀ ਇਸ ਤਰ੍ਹਾਂ ਫਿਰ ਸਾਰਾ ਕੁਛ ਮੇਰਾ ਬਣ ਜਾਊਗਾ, ਰੱਬ ਮਿਲ ਗਿਆ, ਸਭ ਕੁਛ ਮਿਲ ਗਿਆ, ਰੱਬ ਮਿਲ ਗਿਆ, ਸਭ ਕੁਛ ਮਿਲ ਗਿਆ। ਮਤਲਬ ਜੋ ਅਸੀਂ ਪਦਾਰਥਾਂ ਵਿੱਚੋਂ ਲੱਭਦੇ ਹਾਂ, ਜੋ ਅਸੀਂ ਸੰਸਾਰ ਵਿੱਚੋਂ ਲੱਭਦੇ ਹਾਂ, ਜੋ ਅਸੀਂ ਆਪਣੀ ਮੈਂ ਵਿੱਚੋਂ ਲੱਭਦੇ ਹਾਂ, ਉਹ ਪਰਮੇਸ਼ਰ ਨੂੰ ਮਿਲਣ ਨਾਲ ਮਿਲ ਜਾਂਦਾ। ਉਹ ਸਾਡੀ ਜਿਹੜੀ ਅਸਲੀ ਤਮੰਨਾ ਹੈ ਮਹਾਨ ਸੁੱਖ, ਅਸੀਂ ਸੁੱਖ ਹੀ ਭਾਲਦੇ ਹਾਂ ਪਦਾਰਥਾਂ ਚੋਂ, ਅਸੀਂ ਸੰਸਾਰ ਚੋਂ ਸੁੱਖ ਹੀ ਭਾਲਦੇ ਹਾਂ, ਤਾਂ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਭੱਜੇ ਫਿਰਦੇ ਹਾਂ, ਭੱਜੇ ਹੀ ਫਿਰਦੇ ਹਾਂ। ਸਾਡੇ ਅੰਦਰ ਇੱਕ ਤਮਾ ਹੈ ਕਿ ਅਸੀਂ ਇੰਨੇ ਸੁਖੀ ਹੋ ਜਾਈਏ ਜਿੱਥੇ ਕੋਈ ਦੁੱਖ ਆਵੇ ਨਾ। ਇੱਥੇ ਇਹ ਜਿਹੜੀ ਇਹ ਅਵਸਥਾ ਹੈ, ਇਹ ਸਾਨੂੰ ਪ੍ਰਾਪਤ ਹੋ ਜਾਂਦੀ ਹੈ, ਪਰ ਇਹਦੀ ਜੁਗਤੀ ਕੋਈ ਨਹੀਂ ਹੈ, ਕਿਉਂਕਿ ਜੁਗਤੀ ਕਰਨੀ ਪੈਣੀ ਹੈ, ਸਾਡੇ ਕਰਨਾ ਕੁਛ ਨਹੀਂ ਹੋਣਾ। ਇਹ ਫਿਰ ਕਿਵੇਂ ਹੋਣਾ? ਇਹਦੇ ਵਿੱਚ ਮਹਾਰਾਜ ਕਹਿੰਦੇ ਗੁਰ ਕਿਰਪਾ ਜਹ ਨਰ ਕੋ ਕੀਨੀ ਤੈਂ ਇਹ ਜੁਗਤ ਪਛਾਨੀ। ਜੁਗਤੀ ਇੱਕੋ ਹੀ ਹੈ, ਗੁਰੂ ਦੀ ਕਿਰਪਾ ਹੋ ਜਾਵੇ। ਗੁਰੂ ਜਦੋਂ ਕਿਰਪਾ ਕਰਦਾ ਹੈ, ਬਸ ਇਹੀ ਜੁਗਤੀ ਹੈ। ਉਹ ਬਾਕੀ ਤਾਂ ਇਹਦੀ ਮੈਂ ਦੇ ਅਧੀਨ ਆਉਂਦੀਆਂ ਨਾ ਜੁਗਤੀਆਂ, ਮੈਂ ਕਰਦਾ, ਤੇ ਜੇ ਮੈਂ ਬਣੀ ਰਹੀ ਫਿਰ ਜੁਗਤੀਆਂ ਕੀ ਕਰਨਗੀਆਂ? ਜਦੋਂ ਮੈਂ ਹੀ ਬਣੀ ਰਹੀ। ਜੋਰ ਨਾ ਜੁਗਤੀ ਛੁਟੈ ਸੰਸਾਰ, ਜੁਗਤੀ ਨਾਲ ਨਹੀਂ ਇਹ ਪਿੱਛੋਂ ਲੱਥਦਾ ਸੰਸਾਰ ਜਿਹੜਾ। ਇਹ ਪਦਾਰਥ, ਇਹ ਇੱਛਾਵਾਂ, ਇਹ ਮੈਂ ਮੇਰੀ, ਇਹਨੂੰ ਸੰਸਾਰ ਕਹਿੰਦੇ ਨੇ। ਇਹ ਜੁਗਤੀਆਂ ਨਾਲ ਨਹੀਂ ਪਿੱਛਾ ਛੱਡਦਾ। ਇਹਦਾ ਜਿਹੜਾ ਦਾ ਮਾਲਕ ਹੈ, ਜਿਹਦੇ ਕੋਲ ਪਾਵਰ ਹੈ, ਗੁਰੂ, ਗੁਰੂ ਪਰਮੇਸ਼ਰ। ਗੁਰੂ ਵੀ ਉਹ ਜਿਹਨੂੰ ਇਹ ਆਪਣੇ ਅੰਗ ਸੰਗ ਮੰਨ ਲਵੇ। ਅੱਜ ਧਰਮ ਨੇ ਸਾਨੂੰ ਇੰਨਾ ਡਰਾ ਦਿੱਤਾ, ਅਖੌਤੀ ਧਰਮ ਨੇ, ਜਿਹੜਾ ਅਸਲੀ ਧਰਮ ਤਾਂ ਡਰਾਉਂਦਾ ਨਹੀਂ ਹੈ, ਜਿਹੜਾ ਬਣਾਇਆ ਹੋਇਆ ਧਰਮ ਮਨੁੱਖ ਨੇ ਆਪਣੇ ਖੁਦ ਦੇ ਵਾਸਤੇ, ਖੁਦ ਦੇ ਮਸਲੇ ਠੀਕ ਕਰਨ ਵਾਸਤੇ ਧਰਮ ਬਣਾ ਲਿਆ ਹਰੇਕ ਨੇ। ਅੱਜ ਤਾਂ ਹਰੇਕ ਪ੍ਰਚਾਰਕ ਆਪਣੀ ਇੱਛਾ ਮੁਤਾਬਕ ਗੱਲ ਕਰ ਲੈਂਦਾ ਵੀ ਇਸ ਗੱਲ ਕਰਨਾ ਮੇਰਾ ਆਹ ਕੰਮ ਪੂਰਾ ਹੋ ਜਾਊਗਾ। ਰਾਗੀ ਉਸ ਹਿਸਾਬ ਨਾਲ ਗੱਲ ਕਰ ਲੈਂਦਾ, ਪਾਠੀ ਉਸ ਹਿਸਾਬ ਨਾਲ ਗੱਲ ਕਰ ਲੈਂਦਾ ਵੀ ਆਹ ਗੱਲ ਕਹਿ ਦੇਵਾਂ ਤਾਂ ਇਹਦੇ ਨਾਲ ਮੇਰੀ ਆਪਣੀ ਇਹ ਇੱਛਾ ਪੂਰੀ ਹੋ ਜਾਊਗੀ, ਆਪਾਂ ਕੀ ਲੈਣਾ ਬਾਕੀ ਤੋਂ। ਨਾ, ਜਿਹੜੀ ਗੱਲ ਗੁਰੂ ਕਹਿੰਦਾ ਉਹ ਇੱਕੋ ਹੀ ਕਹਿੰਦਾ ਹੈ, ਚਾਹੇ ਲੱਖ ਸਾਲ ਪਹਿਲਾਂ, ਚਾਹੇ ਹੁਣ, ਚਾਹੇ ਅੱਜ ਤੋਂ ਲੱਖ ਸਾਲ ਬਾਅਦ ਹੋਵੇ, ਉਹ ਇੱਕੋ ਗੱਲ ਕਹਿੰਦਾ ਕਿ ਤੂੰ ਚੁੱਪ ਹੋ ਜਾ। ਜੋ ਤੇਰਾ ਮਨ ਚੁੱਪ ਕਰ ਗਿਆ, जब तेरे दिल दर्पण की सफाई हो जाएगी, ਜਦੋਂ ਤੇਰੇ ਦਿਲ ਦੀ ਸਫਾਈ, ਮਤਲਬ ਦਿਲ ਵਿੱਚ, ਤੇਰੇ ਮਨ ਵਿੱਚ ਜਿਹੜੇ ਫੁਰਨੇ ਉੱਠਣੇ ਬੰਦ ਹੋ ਜਾਣਗੇ, ਨਿਰਮਲ ਹੋ ਜਾਏਗਾ। ਮਲ ਕਾਹਦੀ ਹੈ, ਮੈਲ ਕਾਹਦੀ ਹੈ? ਮੈਲ ਹੈ ਫੁਰਨਿਆਂ ਦੀ, ਮੈਲ ਹੈ ਇੱਛਾਵਾਂ ਦੀ। ਔਰ ਇਹਨੂੰ ਇਹ ਪਤਾ ਨਹੀਂ ਵੀ ਜੇਕਰ ਮੈਂ ਫੁਰਨੇ ਛੱਡ ਦੇਵਾਂ, ਇੱਛਾਵਾਂ ਛੱਡ ਦੇਵਾਂ, ਉਹ ਤੋਂ ਬਾਅਦ ਮੇਰਾ ਜੀਵਨ ਬੜਾ ਆਨੰਦਮਈ ਹੋ ਜਾਊਗਾ। ਇਹਨੂੰ ਇਸ ਚੀਜ਼ ਤੇ ਵਿਸ਼ਵਾਸ ਨਹੀਂ ਆਉਂਦਾ। ਇਹ ਕਹਿੰਦਾ ਕਿਤੇ ਮੇਰਾ ਸਭ ਕੁਝ ਗਵਾਚ ਨਾ ਜਾਵੇ, ਕਿਤੇ ਮੈਂ ਪਿੱਛੇ ਨਾ ਰਹਿ ਜਾਵਾਂ। ਪਿਆਰਿਆ, ਪਿੱਛੇ ਅੱਗੇ ਤਾਂ ਇੱਥੇ ਹੈ ਹੀ ਕੋਈ ਨਹੀਂ। ਇੱਥੇ ਕੋਈ ਪਿੱਛੇ ਅੱਗੇ ਨਹੀਂ ਹੈ, ਇੱਥੇ ਕੋਈ ਅਮੀਰ ਗਰੀਬ ਨਹੀਂ ਹੈ। ਅਮੀਰ ਨੇ ਕਿਹੜਾ ਆਪਣੇ ਨਾਲ ਸਰੀਰ ਦੇ ਨਾਲ ਬੰਨ੍ਹ ਲਿਆ ਪੈਸਾ? ਸਰੀਰ ਉਹਦਾ ਕਿਸੇ ਵੇਲੇ ਵੀ ਜਾ ਸਕਦਾ ਹੈ। ਉਹ ਇਹ ਜਿਹੜੀਆਂ ਵਿਚਾਰਾਂ ਨੇ, ਇਹ ਇਹਨੂੰ ਚੁੱਪ ਕਰਾ ਦਿੰਦੀਆਂ ਨੇ, ਕਿਉਂਕਿ ਚੁੱਪ ਦੇ ਵਿੱਚੋਂ ਹੀ ਉੱਠ ਕੇ ਬੋਲਣਾ ਪੈਂਦਾ ਹੈ। ਦਾਸ ਜਿਹੜੀ ਇਹ ਵੀਡੀਓ ਬਣਾਉਂਦਾ ਸਵੇਰੇ, ਤੋ ਜਦੋਂ ਅਸੀਂ ਉੱਠਦੇ ਹਾਂ, ਉਹ ਮੌਨ ਝੀਲ ਦੇ ਵਿੱਚੋਂ ਨਿਕਲਣ ਨੂੰ ਜੀ ਨਹੀਂ ਕਰਦਾ। ਅੰਮ੍ਰਿਤ ਵੇਲੇ ਦਾ ਜਿਹੜਾ ਆਨੰਦ ਹੈ, ਚੁੱਪ ਦਾ ਆਨੰਦ ਹੈ ਜਾਂ ਸ਼ਬਦ ਦਾ ਆਨੰਦ ਹੈ, ਜਿਹਨੂੰ ਆਤਮ ਆਨੰਦ ਕਹਿ ਦਿੰਦੇ ਨੇ, ਆਤਮ ਤੀਰਥ ਦਾ ਆਨੰਦ ਹੈ, ਕੁਛ ਮਰਜ਼ੀ ਕਹਿ ਲਓ ਉਹਨੂੰ, ਉਹਦੇ ਵਿੱਚੋਂ ਨਿਕਲਣ ਨੂੰ ਜੀ ਨਹੀਂ ਕਰਦਾ। ਤੇ ਉਹ ਤੋਂ ਬਾਅਦ ਫਿਰ ਬੋਲਣ ਨੂੰ, ਕੁਛ ਗੱਲ ਕਰਨ ਨੂੰ ਕੋਈ ਮਨ ਨਹੀਂ ਕਰਦਾ, ਕਿਉਂ? ਝੀਲ ਮੌਨ ਹੋਈ ਹੋਈ ਹੈ, ਕੋਈ ਫੁਰਨਾ ਨਹੀਂ ਉੱਠ ਰਿਹਾ। ਇਹ ਹੈ ਕਿਰਪਾ ਗੁਰੂ ਦੀ, ਮਹਾਂਪੁਰਸ਼ਾਂ ਦੀ। ਦਾਸ ਜਦੋਂ ਮਹਾਂਪੁਰਸ਼ਾਂ ਕੋਲ ਜਾਇਆ ਕਰਦਾ ਤਾਂ ਮਹਾਂਪੁਰਸ਼ ਆਨੰਦ ਨਾਲ ਬੈਠੇ ਹੁੰਦੇ, ਸੰਗਤ ਆ ਕੇ ਬੈਠੀ ਜਾਂਦੀ, ਕੋਈ ਗੱਲ ਨਹੀਂ ਕਰਦਾ, ਨਾ ਮਹਾਂਪੁਰਸ਼ ਬੋਲਦੇ ਨਾ ਸੰਗਤ ਬੋਲਦੀ। ਤਾਂ ਮਹਾਂਪੁਰਸ਼ਾਂ ਨੇ ਐਂ ਦੇਖਣਾ ਵੀ ਇਹ ਸੁਣਨਾ ਚਾਹੁੰਦੇ ਨੇ ਕੁਛ, ਤਾਂ ਫਿਰ ਮਹਾਂਪੁਰਸ਼ਾਂ ਨੇ ਕਹਿਣਾ, ਭਾਈ ਕੋਈ ਢੋਲ ਤੇ ਡਗਾ ਮਾਰੋ ਤਾਂ ਢੋਲ ਬੋਲੇਗਾ, ਊਂ ਢੋਲ ਨੇ ਨਹੀਂ ਬੋਲਣਾ, ਸ਼ਾਂਤ ਰਹੇਗਾ। ਮਤਲਬ ਕਹਿਣ ਤੋਂ ਸੀ ਵੀ ਕੋਈ ਤੁਸੀਂ ਪੁੱਛੋ, ਕੋਈ ਸਵਾਲ ਪੁੱਛੋ, ਫਿਰ ਅਸੀਂ ਉਹਦਾ ਜਵਾਬ ਦਿੰਨੇ ਆ, ਨਹੀਂ ਤਾਂ ਬੈਠੋ, ਆਨੰਦ 'ਚ ਬੈਠੇ ਆ, ਠੀਕ ਹੈ। ਆਨੰਦ ਦਾ ਸਾਗਰ ਹੈ, ਉੱਥੇ ਕੋਈ ਫੁਰਨਾ ਹੈ ਹੀ ਨਹੀਂ।
ਹੁਣ ਜਿਹੜਾ ਆਮ ਬੰਦਾ ਉਹ ਕਹਿੰਦਾ ਮੈਨੂੰ ਤਾਂ ਸੰਸਾਰ ਚਾਹੀਦਾ ਹੈ, ਮੇਰੇ ਤਾਂ ਇੰਨੇ ਕੰਮ ਨੇ, ਮੇਰੀਆਂ ਇੰਨੀਆਂ ਜੋਬਾਂ ਨੇ, ਮੇਰਾ ਇਹ ਆਹ ਨੇ, ਆਹ ਆਹ। ਭਾਈ ਫਿਰ ਤੂੰ ਭਾਰ ਚੱਕੀ, ਫਿਰ ਹੋਰ ਕੀ ਹੈ? ਤੈਨੂੰ ਜੀਵਨ ਦਾ ਆਨੰਦ, ਤੈਨੂੰ ਜੀਵਨ ਦਾ ਜੀਣ ਦਾ ਤੈਨੂੰ ਸਲੀਕਾ ਆਇਆ ਹੀ ਨਹੀਂ, ਤੂੰ ਧਰਮ ਨੂੰ ਅਪਣਾਇਆ ਹੀ ਨਹੀਂ। ਤੂੰ ਚਾਹੇ ਗੁਰੂ ਘਰ ਰਹਿਣਾ ਹੈ, ਗੁਰੂ ਘਰ ਰਹਿਣ ਵਾਲੇ ਮਹਾਰਾਜ ਕਹਿੰਦੇ ਆਠ ਪਹਿਰ ਪ੍ਰਭ ਬਸੇ ਹਜੂਰੇ, ਕਹੋ ਨਾਨਕ ਸੇਈ ਜਨ ਪੂਰੇ। ਮਹਾਰਾਜ ਕਹਿੰਦੇ ਜਿਹੜਾ ਅੱਠੇ ਪਹਿਰ ਹਜ਼ੂਰੀ 'ਚ ਰਹਿੰਦਾ ਹੈ। ਹੁਣ ਗੁਰੂ ਘਰ ਦੇ ਜਿਹੜੇ ਗ੍ਰੰਥੀ ਨੇ, ਪਾਠੀ ਨੇ, ਉਹਦਾ ਗੁਰੂ ਘਰ 'ਚ ਹੀ ਰਹਿੰਦੇ ਨੇ, ਉਹ ਅੱਠੇ ਪਹਿਰ ਰਹਿੰਦੇ ਨੇ ਹਜ਼ੂਰੀ 'ਚ। ਉਹ ਹਜ਼ੂਰੀ 'ਚ ਰਹਿਣ ਵਾਲਾ ਜਿਹੜੀ ਆ ਹੋਰ ਚੀਜ਼ ਆ, ਅਵਸਥਾ ਹੋਰ ਹੈ, ਅੱਠੇ ਪਹਿਰ ਹਜ਼ੂਰੀ 'ਚ ਰਹਿਣ ਵਾਲੀ। ਉਹ ਇਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਬੰਦਾ ਅੱਠੇ ਪਹਿਰ ਬੈਠਾ ਰਹੇ, ਗੁਰੂ ਤਾਂ ਗੁਰੂ ਨਹੀਂ ਕਹਿੰਦਾ। ਗੁਰੂ ਕਹਿੰਦਾ ਮੈਂ ਤੈਨੂੰ ਉਹ ਅਵਸਥਾ ਦਿਖਾਉਣੀ ਹੈ ਜਿੱਥੇ ਮੈਂ ਤੇਰੇ ਨਾਲ ਆ ਹਰ ਵੇਲੇ। ਅਸੀਂ ਇਹ ਅਵਸਥਾ ਗੁਰੂ ਤੋਂ ਮੰਗਦੇ ਨਹੀਂ ਹੈ ਵੀ ਗੁਰੂ ਜੀ ਸਾਨੂੰ ਉਹ ਅਵਸਥਾ ਦਿਖਾ ਦਿਓ ਜਿੱਥੇ ਤੁਸੀਂ ਸਾਡੇ ਨਾਲ ਹੋ ਹਰ ਵੇਲੇ। ਅਸੀਂ ਗੁਰੂ ਤੋਂ ਸੰਸਾਰ ਮੰਗਦੇ ਹਾਂ, ਹਰ ਕੋਈ ਸੰਸਾਰ ਮੰਗਦਾ ਹੈ। ਡੇਰਿਆਂ ਤੇ, ਗੁਰੂ ਘਰਾਂ 'ਚ, ਸਥਾਨਾਂ ਤੇ, ਆਸ਼ਰਮਾਂ 'ਚ, ਮੰਦਰਾਂ 'ਚ ਰਹਿਣ ਵਾਲੇ ਸਾਰੇ ਗੁਰੂ ਤੋਂ ਸੰਸਾਰ ਮੰਗਦੇ ਨੇ, ਰੱਬ ਤੋਂ, ਆਪਣੇ ਪ੍ਰਭੂ ਤੋਂ, ਆਪਣੀ ਦੇਵੀ ਤੋਂ, ਆਪਣੇ ਰਾਮ ਤੋਂ ਸੰਸਾਰ ਮੰਗਦੇ ਨੇ। ਆਨੰਦ ਕੋਈ ਨਹੀਂ ਮੰਗਦਾ। ਸੰਸਾਰ 'ਚੋਂ ਆਨੰਦ ਲੱਭਦੇ ਨੇ ਵੀ ਸੰਸਾਰ ਮਿਲੇਗਾ, ਪਦਾਰਥ ਮਿਲੇਗਾ, ਅਹੁਦੇ ਮਿਲਣਗੇ, ਵਸਤਾਂ ਮਿਲਣਗੀਆਂ, ਫਿਰ ਉਹ 'ਚੋਂ ਆਨੰਦ ਮਿਲੇਗਾ। ਇਹ ਗਲਤ ਹੈ, ਇਹ ਨਹੀਂ ਹੋਏਗਾ। ਉਹ ਤਾਂ ਇਹਨੂੰ ਪਿੱਠ ਕਰਨੀ ਪਏਗੀ ਪਦਾਰਥ ਵੱਲ। ਪਦਾਰਥ ਵਿੱਚ ਸੁੱਖ ਹੈ ਹੀ ਨਹੀਂ, ਪਦਾਰਥ ਵਿੱਚ ਆਨੰਦ ਹੈ ਹੀ ਨਹੀਂ, ਅਗਿਆਨ ਵਿੱਚ ਆਨੰਦ ਹੈ ਹੀ ਨਹੀਂ। ਅਗਿਆਨੀ ਚਾਹੇ ਰਾਜਾ ਹੈ, ਅਗਿਆਨੀ ਚਾਹੇ ਗਰੀਬ ਹੈ, ਆਨੰਦ ਨਹੀਂ ਹੈ, ਸੁਖੀ ਨਹੀਂ ਹੋਏਗਾ। ਜਿੱਥੇ ਅੰਧਕਾਰ ਹੈ, ਅੰਧਕਾਰ ਸੁਖ ਕਬਹੂ ਨਾ ਸੋਈ ਹੈ। ਰਾਜਾ ਰੰਕ ਦੋ ਮਿਲ ਰਾਜਾ ਵੀ ਰੋਏਗਾ, ਗਰੀਬ ਵੀ ਰੋਏਗਾ, ਜੇ ਅੰਧਕਾਰ ਹੈ ਤਾਂ। ਜੇ ਅਗਿਆਨ ਹੈ ਤਾਂ ਰਾਜਾ ਵੀ ਦੁਖੀ ਹੈ, ਰਾਜਾ ਬਾਹਲਾ ਦੁਖੀ ਹੈ, ਉਹਨੇ ਬਾਹਲਾ ਸਿਰ ਤੇ ਭਾਰ ਚੱਕ ਲਿਆ ਵੀ ਮੈਂ ਮੈਂ ਮੈਂ। ਗਰੀਬ ਘੱਟ ਦੁਖੀ ਹੈ, ਉਹਦੇ ਕੋਲ ਕੀ ਹੈ ਵਿਚਾਰੇ ਕੋਲੇ, ਪਰ ਦੁਖੀ ਹੈ ਉਹ, ਕਿਉਂਕਿ ਆਨੰਦ ਪ੍ਰਾਪਤ ਨਹੀਂ ਹੋਇਆ, ਤ੍ਰਿਪਤੀ ਨਹੀਂ ਆਈ, ਸ਼ਾਂਤ ਨਹੀਂ ਆਈ, ਇੱਛਾਵਾਂ ਪੂਰੀਆਂ ਨਹੀਂ ਹੋਈਆਂ। ਹੁਣ ਕਈਆਂ ਨੇ ਕੀ ਕੀਤਾ, ਇੱਛਾ ਪੂਰਕ ਰੱਖ ਲਿਆ ਨਾਮ ਸਥਾਨ ਦਾ, ਵੀ ਹੁਣ ਇੱਥੇ ਵੀ ਬਹੁਤ ਸੰਗਤਾਂ ਆਉਣਗੀਆਂ ਵੀ ਇੱਛਾ ਪੂਰੀਆਂ ਹੁੰਦੀਆਂ ਨੇ, ਇੱਛਾ ਪੂਰੀਆਂ। ਉਹ ਇੱਛਾ ਪੂਰਕ ਦਾ ਮਤਲਬ ਹੈ ਪਿਆਰਿਓ, ਜਿਹੜਾ ਸਾਰੀਆਂ ਇੱਛਾਵਾਂ ਖਤਮ ਕਰ ਦਿੰਦਾ, ਉਹਨਾਂ ਨੂੰ ਪੂਰ ਦਿੰਦਾ। ਜਿਵੇਂ ਆਪਾਂ ਟੋਏ ਹੋਣ ਸਾਡੇ ਰਸਤੇ ਵਿੱਚ, ਸੜਕ ਉੱਤੇ ਖੱਡੇ ਪਏ ਹੋਣ, ਆਪਾਂ ਨੂੰ ਪੂਰ ਦਈਏ, ਮਿੱਟੀ ਪਾ ਕੇ ਬੰਦ ਕਰ ਦਈਏ ਉਹਨਾਂ ਨੂੰ, ਰਸਤਾ ਬਣ ਜੇ ਸਾਫ਼ ਵਧੀਆ। ਤੋ ਜੋ ਗੁਰੂ ਹੈ ਉਹ ਹੈ ਇੱਛਾ ਪੂਰਕ, ਕਿ ਪਰਮੇਸ਼ਰ ਦੇ ਰਸਤੇ ਵਿੱਚ, ਉਸ ਮਾਰਗ ਵਿੱਚ ਜਿਹੜੇ ਖੱਡੇ ਨੇ ਵੱਡੇ ਵੱਡੇ, ਜਿਹੜੇ ਤੈਨੂੰ ਨਹੀਂ ਮਿਲਣ ਦੇ, ਉਸ ਨਾਲ ਤੇ ਨਹੀਂ ਜਾਣ ਦੇ, ਉਹਨਾਂ ਖੱਡਿਆਂ ਨੂੰ ਗੁਰੂ ਪੂਰ ਕੇ ਰਸਤਾ ਬਣਾ ਦਿੰਦਾ ਹੈ। ਤੇਰੀਆਂ ਇੱਛਾਵਾਂ ਨੂੰ ਖਤਮ ਕਰ ਦੇਣਾ ਗੁਰੂ ਨੇ। ਜੇ ਇਹ ਕਹੇ ਜੀ ਮੈਂ ਇੱਛਾਵਾਂ ਸਾਰੀਆਂ ਕਮਾ ਕੇ, ਇੱਛਾਵਾਂ ਨੂੰ ਹਾਸਲ ਕਰਕੇ ਫਿਰ ਨਾ, ਇਹ ਤਾਂ ਕਦੇ ਪੂਰੀਆਂ ਨਹੀਂ ਹੁੰਦੀਆਂ, ਇਹ ਤਾਂ ਖਤਮ ਹੀ ਕੀਤੀਆਂ ਜਾਂਦੀਆਂ ਨੇ। ਜਿੰਨੇ ਮਹਾਂਪੁਰਸ਼ ਭਗਤਾਂ ਨੇ ਕੀ ਕੀਤਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਤਿਆਗ ਦਿੱਤੀ, ਇੱਛਾ ਨੂੰ ਖਤਮ ਕਰਤਾ। ਫਿਰ ਪ੍ਰਗਟ ਹੋਇਆ ਸਾਧ ਸੰਗ ਹਰ ਦਰਸ਼ਨ ਪਾਇਆ, ਦਰਸ਼ਨ ਹੋ ਗਏ, ਉਸ ਆਨੰਦ ਦੇ ਵਿੱਚ ਚਲਿਆ ਗਿਆ। ਫਿਰ ਉਹ ਰੌਲਾ ਪਾਉਂਦਾ ਰਿਹਾ ਸਾਰੀ ਉਮਰ, ਕਹਿੰਦਾ ਰਿਹਾ ਲੋਕਾਂ ਨੂੰ ਵੀ ਭਾਈ ਮਾਇਆ ਤੋਂ ਬਚੋ, ਤਿਆਗ ਕਰ ਦਿਓ। ਆਪ ਨੂੰ ਤਿਆਗ ਕੀਤਾ, ਕਿਹੜੇ ਨੇ ਮਹਿਲ ਬਣਾਏ। ਅਸੀਂ ਪ੍ਰੈਕਟੀਕਲ ਕਰਨ ਤੋਂ ਡਰਦੇ ਹਾਂ, ਅਸੀਂ ਗੱਲਾਂ ਨਾਲ ਧਰਮ ਕਮਾਉਣਾ ਚਾਹੁੰਦੇ ਹਾਂ, ਅਸੀਂ ਧਰਮ ਦਾ ਵਿਖਾਵਾ ਕਰਦੇ ਹਾਂ। ਅਸੀਂ ਪ੍ਰੈਕਟੀਕਲ ਕਰਕੇ ਉਸ ਅਵਸਥਾ 'ਚ ਨਹੀਂ ਜਾਣਾ ਚਾਹੁੰਦੇ, ਕਿਉਂਕਿ ਸਾਡਾ ਪਦਾਰਥ ਨਾਲ ਪਿਆਰ ਹੈ। ਇਹ ਨਹੀਂ ਛੱਡਦਾ ਸੰਸਾਰ ਨੂੰ, ਨਹੀਂ ਛੱਡੇਗਾ ਇਹਨੂੰ। ਜਨਮਾਂ ਜਨਮ ਲੰਘ ਗਏ ਇਹਦੇ, ਕਿੰਨੇ ਇਹਦੇ ਜਨਮ ਲੰਘ ਗਏ, ਇਹ ਪਦਾਰਥ ਨੂੰ ਨਹੀਂ ਛੱਡਦਾ। ਇੱਕ ਦਿਨ ਇਹ ਕੁਦਰਤ ਜਿਹੜੀ ਇਹਨੂੰ ਬਹੁਤ ਕੁਝ ਸਿਖਾਉਂਦੀ ਆ, ਇਹਨੂੰ ਬਿਮਾਰੀਆਂ ਲਾਉਂਦੀ ਆ, ਇਹਨੂੰ ਦੁੱਖ ਦਿੰਦੀ ਆ, ਇਹਦੇ ਐਕਸੀਡੈਂਟ ਹੁੰਦੇ ਨੇ, ਇਹਨੂੰ ਪਿਆਰੇ ਛੱਡ ਜਾਂਦੇ ਨੇ, ਇਹਦੇ ਅਹੁਦੇ ਖੁੱਸ ਜਾਂਦੇ ਨੇ। ਇਹ ਫੇਰ ਵੀ ਨਹੀਂ ਸਮਝਦਾ ਵੀ ਕੁਦਰਤ ਮੈਨੂੰ ਕੀ ਸਿਖਾ ਰਹੀ ਹੈ। ਇਹ ਕਹਿੰਦਾ ਉਹਨੇ ਕੀਤਾ, ਉਹਨੇ ਕਰਤਾ, ਉਹਨੇ ਕਰਤਾ। ਬਹੁਤ ਦੁੱਖ ਹੁੰਦਾ ਜਦੋਂ ਕੋਈ 20-20, 22-22 ਸਾਲ ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾ ਦੇ ਮਨੋਰਥ ਨਾਲ ਆਇਆ ਹੋਵੇ, ਮੈਂ ਸੇਵਾ ਕਰਕੇ ਜਨਮ ਸਫਲਾ ਕਰਨਾ ਹੈ, ਉਸ ਤੋਂ ਬਾਅਦ ਉਹਦੇ ਉੱਤੇ ਗੁਰੂ ਦੇ ਸ਼ਬਦ ਦਾ ਅਸਰ ਨਾ ਹੋਇਆ ਹੋਵੇ, ਗੁਰਬਾਣੀ ਦਾ ਅਸਰ ਨਾ ਹੋਇਆ ਹੋਵੇ ਤੇ ਖਾਲੀ ਰਹਿ ਕੇ ਸਗੋਂ ਉਹ ਪਤਿਤ ਹੋ ਜਾਵੇ, ਕੁਰਹਿਤਾਂ ਕਰ ਲਵੇ, ਗੁਰੂ ਤੋਂ ਬੇਮੁਖ ਹੋ ਜਾਵੇ, ਤਾਂ ਦੁੱਖ ਵੀ ਬਹੁਤ ਹੁੰਦਾ ਹੈ, ਉਹਦੇ ਉੱਤੇ ਤਰਸ ਵੀ ਬੜਾ ਆਉਂਦਾ ਹੈ। ਔਰ ਨਿੱਤ ਅਸੀਂ ਆਸੇ-ਪਾਸੇ ਘਟਨਾਵਾਂ ਦੇਖਦੇ ਹਾਂ ਗੁਰੂ ਘਰਾਂ 'ਚ, ਡੇਰਿਆਂ ਉੱਤੇ।
ਆਏ ਸੀ ਚਾਲੇ ਥੇ ਹਰ ਮਿਲਨ ਕੋ, ਵਿੱਚੇ ਅਟਕਿਓ ਚੀਤ। ਦੇਖਿਆ ਉੱਥੇ ਬੜੀ, ਮੈਂ ਇੱਕ ਕਵਿਤ ਜਿਹੀ ਲਿਖੀ ਸੀ ਕਿ ਨਿਤ ਨੇਮ ਨਾਲ ਗੁਰੂ ਘਰ ਜਾ ਜਾ ਕੇ ਸਾਡਾ ਪੈ ਗਿਆ ਪਿਆਰ ਪ੍ਰਧਾਨਗੀ ਨਾਲ। ਨਿਤ ਨੇਮ ਨਾਲ ਗੁਰੂ ਘਰ ਜਾਂਦੇ ਹਾਂ ਆਪਾਂ, ਨਿਤ ਨੇਮ ਨਾਲ ਜਾਂਦੇ ਹਾਂ, ਸਾਡਾ ਉੱਥੇ ਪਿਆਰ ਪੈਣਾ ਚਾਹੀਦਾ ਗੁਰਬਾਣੀ ਨਾਲ, ਪਿਆਰ ਪੈਣਾ ਚਾਹੀਦਾ ਗੁਰੂ ਨਾਲ। ਪਰ ਕੀ ਹੋਇਆ? ਨਿਤ ਨੇਮ ਨਾਲ ਗੁਰੂ ਘਰ ਜਾ ਜਾ ਕੇ ਸਾਡਾ ਪੈ ਗਿਆ ਪਿਆਰ ਪ੍ਰਧਾਨਗੀ ਨਾਲ, ਅਹੁਦਿਆਂ ਨਾਲ ਪਿਆਰ ਪੈ ਗਿਆ। ਵੀ ਆਹ ਤਾਂ ਬੜਾ ਵਧੀਆ ਪ੍ਰਧਾਨ ਬੋਲਦਾ, ਲੋਕੀ ਸਾਰੇ ਇਹਨੂੰ ਫਤਿਹ ਬੁਲਾਉਂਦੇ ਨੇ, ਵਧੀਆ। ਤੇ ਕਹਿੰਦੇ ਚਿੱਟਾ ਕੁੜਤਾ ਤੇ ਗਾਤਰਾ ਉੱਪਰੋਂ ਦੀ, ਉਹ ਸੀ ਬੋਲਦਾ ਬੜੀ ਰਵਾਨਗੀ ਨਾਲ। ਦੇਖਿਆ ਵੀ ਜਿਹੜਾ ਪ੍ਰਧਾਨ ਹੈ, ਸੈਕਟਰੀ ਹੈ, ਇਹ ਬੋਲਦੇ ਨੇ ਜੀ ਐਂ ਕਰਨਾ, ਹੁਣ ਅਸੀਂ ਐਂ ਕਰਨਾ ਗੁਰੂ ਘਰ। ਉਹ ਜਿਹੜਾ ਜਗਿਆਸੂ ਜਾਂ ਗਿਆ ਸੀ ਗੁਰੂ ਘਰ, ਉਹਦਾ ਪਿਆਰ ਪੈ ਗਿਆ ਨਾ ਅਹੁਦਿਆਂ ਨਾਲ। ਨਿਤ ਨੇਮ ਨਾਲ ਗੁਰੂ ਘਰ ਜਾ ਜਾ ਕੇ ਸਾਡਾ ਪੈ ਗਿਆ ਪਿਆਰ ਪ੍ਰਧਾਨਗੀ ਨਾਲ। ਚਿੱਟਾ ਸੂਟ ਤੇ ਗਾਤਰਾ ਉੱਪਰੋਂ ਦੀ, ਉਹ ਸੀ ਬੋਲਦਾ ਬੜੀ ਰਵਾਨਗੀ ਨਾਲ। ਤੇ ਕੀ ਹੋਇਆ? ਵੋਟਾਂ ਆਈਆਂ, ਫਿਰ ਆਪਾਂ ਵੀ ਖੜ੍ਹੇ ਹੋ ਗਏ। ਫਿਰ ਜਦੋਂ ਵੋਟਾਂ ਪਈਆਂ ਪ੍ਰਧਾਨਗੀ ਦੀਆਂ ਕੁਝ ਸਮੇਂ ਬਾਅਦ, ਕਹਿੰਦਾ ਫਿਰ ਆਪਾਂ ਵੀ ਖੜ੍ਹੇ ਹੋ ਗਏ ਵੋਟਾਂ 'ਚ। ਵੋਟਾਂ ਪਈਆਂ ਤੇ ਆਪਾਂ ਵੀ ਖੜ੍ਹੇ ਹੋ ਗਏ, ਚੋਣ ਜਿੱਤ ਗਏ ਬੜੀ ਮਰਦਾਨਗੀ ਨਾਲ। ਫਿਰ ਚੋਣ ਜਿੱਤ ਲਈ ਗੁਰੂ ਘਰ ਦੀ। ਫਿਰ ਸਾਡਾ ਇਹੋ ਮਨੋਰਥ ਸੀ ਹਰਪਾਲ ਸਿੰਘਾ, ਸਾਡਾ ਕੰਮ ਨਾ ਕੋਈ ਭਗਵਾਨ ਜੀ ਨਾਲ। ਆਹੀ ਮਨੋਰਥ ਹੈ ਸਾਡਾ। ਕਹਿੰਦਾ ਜੇ ਇਹ ਗੁਰੂ ਘਰ ਜਾਂਦਾ ਹੈ, ਇਹਨੂੰ ਗੁਰੂ ਕਹਿੰਦਾ ਵੀ ਤੂੰ ਗੁਰੂ ਘਰ ਆਇਆ ਕਰ, ਮੱਥਾ ਟੇਕਣ ਆਇਆ ਕਰ, ਨਿਤਨੇਮ ਕਰਿਆ ਕਰ, ਤੇ ਇੱਥੇ ਇਹਦਾ ਪਿਆਰ ਜਾ ਕੇ ਉੱਥੋਂ ਦੀ ਚੀਜ਼ਾਂ ਨਾਲ ਪੈ ਜਾਂਦਾ, ਗੁਰੂ ਘਰ ਦੀ ਚੀਜ਼ਾਂ ਨਾਲ ਪੈ ਜਾਂਦਾ। ਉਹ ਵੀ ਸੰਸਾਰ ਬਣ ਗਿਆ ਇਹਦੇ ਵਾਸਤੇ। ਫਿਰ ਬਾਹਰ ਤਾਂ ਸੰਸਾਰ ਹੈਗਾ ਹੀ ਹੈਗਾ, ਗੁਰੂ ਘਰ 'ਚ ਵੀ ਸੰਸਾਰ ਬਣਾ ਲਿਆ ਇਹਨੇ ਆਪਣਾ। ਉਹ ਉੱਥੇ ਫਿਰ ਅਹੁਦੇ ਖੜ੍ਹੇ ਕਰੀ ਜਾਂਦਾ, ਲੜੀ ਜਾਂਦਾ ਇੱਕ ਦੂਜੇ ਨਾਲ। ਉਹ ਤੋਂ ਅੱਗੇ ਹੋਰ ਚੀਜ਼ਾਂ ਖੜ੍ਹੀਆਂ ਕਰ ਲਈਆਂ ਉੱਥੇ। ਸੰਗਤਾਂ ਆਉਂਦੀਆਂ ਨੇ, ਬੀਬੀਆਂ ਆਉਂਦੀਆਂ ਨੇ, ਹੋਰ ਹੀ ਮਨ 'ਚ ਫੁਰਨੇ ਪੈਦਾ ਕਰ ਲਏ ਨੇ। ਕਾਮ ਕ੍ਰੋਧ ਨਗਰ ਬਹੁ ਭਰਿਆ ਵਾਲੀ ਗੱਲ, ਕਾਮ ਦੇ ਫੁਰਨੇ ਪੈਦਾ ਕਰ ਲਏ। ਜੇ ਉਹਨੂੰ ਕੋਈ ਰੋਕਦਾ, ਉਹਦੇ ਨਾਲ ਕ੍ਰੋਧ ਕਰਦਾ ਹੈ। ਉਹ ਪਿਆਰਿਓ, ਕਿੱਧਰ ਨੂੰ ਜਾ ਰਿਹਾ ਇਹ ਮਨੁੱਖ? ਆਨੰਦ ਨੂੰ ਤਾਂ ਕਿੱਥੇ ਮਿਲਣਾ ਇਹਨੂੰ? ਇਹਨੇ ਤੜਫਣਾ ਮੱਛੀ ਵਾਂਗੂ ਇਹਨੇ ਤਾਂ।
ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਕੀ ਮਿਲੇਗਾ? ਠੀਕ ਹੈ, ਉਹ ਕਹਿੰਦੇ ਭਾਈ ਹਾਂ ਜੀ ਲੰਗਰ ਲੱਗਿਆ, ਪ੍ਰਸ਼ਾਦਾ ਚੱਕ ਲਓ, ਡੋਲੂ 'ਚ ਦਾਲ ਪਵਾ ਲਓ, ਘਰੇ ਲੈ ਜਾਓ, ਆਪਾਂ ਇਹੀ ਲਾਹਾ ਲੈ ਲੈਂਦੇ ਹਾਂ। ਉਹ ਵੀ ਇਸ ਤੱਕ ਹੀ ਸੀਮਤ ਨੇ। ਗੁਰੂ ਤੱਕ ਕੋਈ ਕੋਈ ਪਹੁੰਚਦਾ, ਗੁਰੂ ਦੀ ਕਿਰਪਾ ਲੈਣ ਵਾਸਤੇ ਕੋਈ ਕੋਈ ਜਾਂਦਾ। ਗੁਰੂ ਘਰਾਂ ਨਾਲ ਵੀ ਮਨੋਰਥ ਬੱਝ ਗਏ ਆਪਣੇ ਅਲੱਗ-ਅਲੱਗ ਸਾਡੇ। ਮੰਦਰਾਂ, ਗੁਰਦੁਆਰਿਆਂ, ਮਸਜਿਦ, ਜਿੱਥੇ ਜਿੰਨੇ ਵੀ ਇਹ ਸਥਾਨ ਬਣੇ ਨੇ ਸੰਪਰਦਾਵਾਂ ਦੇ, ਮਜ਼ਹਬਾਂ ਦੇ, ਇਹ ਸਾਡੇ ਵਾਸਤੇ ਸੰਸਾਰ ਬਣ ਗਿਆ ਵੀ ਇੱਕ। ਉੱਥੇ ਵੀ ਅਸੀਂ ਸੌਦੇ ਕਰਨ ਜਾਂਦੇ ਹਾਂ, ਆਪਣੇ ਬਿਜ਼ਨਸ ਚਲਾਉਣ ਜਾਂਦੇ ਹਾਂ। ਕਈ ਤਾਂ ਠੀਕ ਹੈ ਫਾਇਦਾ ਕਰਦੇ ਨੇ ਲੋਕ, ਗੁਰੂ ਘਰਾਂ 'ਚ ਬਣਾਏ ਹੋਏ ਨੇ ਵੀ ਇੱਥੇ ਡਾਕਟਰ ਆਉਂਦਾ ਜੀ, ਦਵਾਈ ਮਿਲਦੀ ਆ ਫ੍ਰੀ, ਠੀਕ ਹੈ। ਇੱਕ ਉੱਥੇ ਆਪਣੀ ਪ੍ਰਮੋਸ਼ਨ ਕਰਨ ਆਉਂਦੇ ਨੇ ਵੀ ਇੱਥੇ ਸੰਗਤ ਆਉਂਦੀ ਹੈ, ਆਪਣਾ ਪ੍ਰਮੋਸ਼ਨ ਕਰੋ, ਫਿਰ ਸਾਡੇ ਕਲੀਨਿਕ ਤੇ ਆਉਣਗੇ, ਸਾਡਾ ਸਮਾਨ ਖਰੀਦਣਗੇ। ਦੱਸੋ ਪਿਆਰਿਓ, ਰੂਹਾਨੀਅਤ ਕਿੱਥੇ ਚਲੀ ਗਈ? ਆਨੰਦ ਕਿਹਨੂੰ ਮਿਲੇਗਾ? ਗੁਰੂ ਕਹਿੰਦਾ ਆਨੰਦ ਲਓ, ਗੁਰੂ ਕਹਿੰਦਾ ਆਪਣੇ ਮਨ ਨੂੰ ਚੁੱਪ ਕਰਾਵੋ, ਆਪਣੀਆਂ ਇੱਛਾਵਾਂ ਨੂੰ ਸ਼ਾਂਤ ਕਰੋ, ਗੁਰੂ ਦਾ ਬਚਨ ਮੰਨੋ, ਗੁਰਬਾਣੀ ਨੂੰ ਮੰਨੋ, ਕਮਾਓ। ਅਜਾਮਲ ਇੱਕ ਨੌਜਵਾਨ ਸੀ, ਸਾਖੀ ਆਉਂਦੀ ਆ ਅਜਾਮਲ ਦੀ। ਨੌਜਵਾਨ ਸੀ ਇੱਕ, ਆਪਣੇ ਗੁਰੂ ਕੋਲੇ ਵਿੱਦਿਆ ਸਿੱਖਣ ਵਾਸਤੇ, ਗਿਆਨ ਲੈਣ ਵਾਸਤੇ ਆਇਆ ਸੀ। ਗਿਆਨ ਲਿਆ ਉਹਨੇ ਆਪਣੇ ਗੁਰੂ ਤੋਂ, ਸ਼ਾਸਤਰ ਪੜ੍ਹੇ, ਵੇਦ ਪੜ੍ਹੇ, ਕਥਾ ਕਰਨ ਲੱਗ ਗਿਆ ਵਧੀਆ। ਤੇ ਉਹਦੇ ਗੁਰੂ ਨੇ ਦੇਖਿਆ ਵਧੀਆ ਕਥਾ ਕਰਦਾ ਹੈ, ਉਹਦਾ ਗੁਰੂ ਉਹਨੂੰ ਜਗ੍ਹਾ ਜਗ੍ਹਾ ਤੇ ਭੇਜਣ ਲੱਗ ਗਿਆ ਕਥਾ ਕਰਨ ਵਾਸਤੇ। ਰਾਜੇ ਨੇ ਬੁਲਾ ਲਿਆ ਵੀ ਬੜੀ ਵਧੀਆ ਕਥਾ ਕਰਦਾ ਹੈ ਅਜਾਮਲ। ਤੇ ਕਥਾ ਕਰਨ ਜਾ ਕੇ ਰਾਜੇ ਦਰਬਾਰ ਵਿੱਚ, ਪਰ ਜਿੱਥੋਂ ਉਹ ਲੰਘਦਾ ਸੀ ਰਸਤੇ 'ਚ, ਉੱਥੇ ਅਧਰਮਪੁਰਾ ਸੀ, ਰੈੱਡ ਏਰੀਆ ਸੀ, ਵੇਸ਼ਵਾਵਾਂ ਦਾ ਬਾਜ਼ਾਰ, ਜਿਹੜੀਆਂ ਪੈਸੇ ਲੈ ਕੇ ਸਰੀਰ ਵੇਚਦੀਆਂ। ਉਹ ਉੱਥੋਂ ਲੰਘ ਕੇ ਜਾਂਦਾ ਸੀ ਰਾਜ ਦਰਬਾਰ ਤੱਕ। ਉਹਦੇ ਗੁਰੂ ਨੂੰ ਪਤਾ ਸੀ ਕਿ ਇਹ ਇਲਾਕਾ ਠੀਕ ਨਹੀਂ ਹੈ, ਮਾੜੀਆਂ ਤਰੰਗਾਂ ਨੇ, ਮਾੜੇ ਖਿਆਲ ਨੇ ਉਸ ਪਾਸੇ, ਇਹ ਤੇ ਅਸਰ ਕਰਨਗੇ। ਉਹਨੇ ਕਹਿਣਾ, ਅਜਾਮਲ ਬੇਟਾ, ਇੱਧਰ ਨਾ ਜਾਇਆ ਕਰ, ਐਂ ਦੀ ਜਾਇਆ ਕਰ, ਘੁੰਮ ਕੇ ਜਾਇਆ ਕਰ ਦਰਬਾਰ ਰਾਜੇ ਦੇ ਚ, ਕਥਾ ਤੂੰ ਬੜੀ ਪਿਆਰੀ ਕਰਦਾ ਹੈ।
ਕਹਿੰਦਾ, ਗੁਰੂ ਜੀ ਕੀ ਗੱਲ? ਕਹਿਣ ਲੱਗੇ, ਇਹ ਇਲਾਕਾ ਠੀਕ ਨਹੀਂ ਹੈ, ਇੱਧਰ ਜਿਹੜਾ ਵਾਤਾਵਰਨ ਹੈ ਠੀਕ ਨਹੀਂ ਹੈ। ਉਹ ਗੁਰੂ ਜੀ, ਤੁਸੀਂ ਮੇਰੇ ਤੇ ਸ਼ੱਕ ਕਰਦੇ ਹੋ, ਮੇਰੇ ਗਿਆਨ ਤੇ ਸ਼ੱਕ ਕਰਦੇ ਹੋ, ਮੇਰੇ ਤੇ ਕੋਈ ਚੀਜ਼ ਅਸਰ ਨਹੀਂ ਕਰਨ ਲੱਗੀ। ਮੈਂ ਸਭ ਜਾਣਦਾ ਵੀ ਜੇ ਮੈਂ ਕਿਸੇ ਵੇਸ਼ਵਾਗਾਮੀ ਹੋਊਂਗਾ ਤਾਂ ਮੈਨੂੰ ਫਲਾਣਾ ਨਰਕ ਮਿਲੂਗਾ, ਲਿਖਿਆ ਗ੍ਰੰਥਾਂ 'ਚ। ਉਹ ਵਿਦਵਾਨ ਤਾਂ ਹੋ ਗਿਆ ਸੀ, ਉਹਨੇ ਪ੍ਰੈਕਟੀਕਲ ਨਹੀਂ ਸੀ ਕੀਤਾ ਕੁਛ ਵੀ। ਤਾਂ ਉਹ ਹੀ ਬਚਨ ਨਹੀਂ ਮੰਨਿਆ ਆਪਣੇ ਗੁਰੂ ਦਾ, ਲੰਘਦਾ ਰਿਹਾ। ਤਾਂ ਅਚਾਨਕ ਇੱਕ ਦਿਨ ਜਾਲ ਪੈ ਗਿਆ ਪਿਆਰਿਓ। ਬਚਨ ਜੇ ਨਹੀਂ ਮੰਨਦਾ ਗੁਰੂ ਦਾ, ਫਿਰ ਗੁਰੂ ਉਹਨੂੰ ਸਿਖਾਉਂਦਾ ਹੈ। ਜਾਲ ਪੈ ਗਿਆ, ਵੇਸਵਾਗਾਮੀ ਹੋ ਗਿਆ। ਉਹ ਸਾਰਾ ਇਤਿਹਾਸ ਲਿਖਿਆ ਆਉਂਦਾ ਹੈ। ਤੋ ਭਾਈ ਗੁਰਦਾਸ ਨੇ ਲਿਖਿਆ ਹੈ, ਅਜਾਮਲ ਪਾਪੀ ਜਗ ਜਾਣੈ। ਤੋ ਪਾਪੀ ਹੋ ਗਿਆ, ਵੇਸ਼ਵਾ ਨਾਲ ਵਿਆਹ ਕਰਾ ਲਿਆ, ਬੱਚੇ ਪੈਦਾ ਹੋਏ, ਜੰਗਲ ਚ ਕੱਢਤਾ, ਰਾਜੇ ਨੇ ਜੰਗਲ ਚ ਭੇਜਤਾ ਵੀ ਇਹ ਤਾਂ ਪਤਿਤ ਹੋ ਗਿਆ, ਇਹ ਤਾਂ ਬੇਮੁਖ ਹੋ ਗਿਆ ਆਪਣੇ ਗੁਰੂ ਤੋਂ। ਉਹਨੂੰ ਕੱਢਤਾ ਸ਼ਹਿਰ ਚੋਂ, ਜੰਗਲ ਚ ਰਹਿੰਦਾ, ਪੰਛੀ ਮਾਰ ਮਾਰ ਕੇ ਖਾਂਦਾ। ਤੋ ਉਹ ਤਾਂ ਅਖੀਰ ਤੇ ਗੁਰੂ ਬਖਸ਼ ਦਿਆ ਕਰਦਾ। ਜਦੋਂ ਉਹਦਾ ਬੁਰਾ ਹਾਲ ਹੋ ਗਿਆ, ਮਰਨ ਦੇ ਕੰਢੇ ਆ ਗਿਆ, ਰੋਂਦਾ ਹੈ, ਕੁਰਲਾਉਂਦਾ ਹੈ, ਪਾਪ ਇੰਨੇ ਵੱਧ ਗਏ, ਉਹ ਤਾਂ ਗੁਰੂ ਜਿਹੜਾ ਹੁੰਦਾ ਹੈ, ਉਹ ਨਹੀਂ ਛੱਡਿਆ ਕਰਦਾ। ਗੁਰੂ ਦਿਆਲ ਹੈ ਸਦਾਈ। ਉਹ ਤਾਂ ਗੁਰੂ ਨੇ ਕੱਢ ਲਿਆ ਵੀ ਉਹਨੂੰ ਕੱਢ ਲਿਆ ਫਿਰ ਬਾਅਦ ਵਿੱਚ, ਪਰ ਉਹਨੇ ਤਾਂ ਕੋਈ ਕਸਰ ਨਹੀਂ ਛੱਡੀ ਨਾ। ਤੋ ਇਹੀ ਹਾਲ ਹੈ ਅੱਜ, ਅੱਜ ਵੀ ਇਹੀ ਹਾਲ ਹੈ। ਬੇਮੁਖਤਾਈ, ਕੁਰਹਿਤ ਕੁਰਹਿਤਾਂ ਕਰਨੀਆਂ। ਪਿਆਰੋ, ਰੱਬ ਨੂੰ ਕੋਈ ਮਤਲਬ ਨਹੀਂ ਇਹਨਾਂ ਚੀਜ਼ਾਂ ਨਾਲ, ਪਰ ਗੁਰੂ ਨੂੰ ਮਤਲਬ ਹੈ। ਗੁਰੂ ਦੀ ਡਿਊਟੀ ਹੈ ਤੈਨੂੰ ਸਿੱਧੇ ਰਸਤੇ ਪਾਉਣ ਦੀ। ਉਹ ਤੈਨੂੰ ਉਹਨੇ ਬੜੇ ਰੰਗ ਦਿਖਾਉਣੇ ਨੇ, ਬੜੇ ਰੰਗ ਦਿਖਾਉਣੇ ਨੇ। ਉਹ ਇੱਕ ਨਾ ਇੱਕ ਦਿਨ ਤੈਨੂੰ ਘੇਰ ਕੇ ਲੈ ਆਉਣਾ, ਉੱਥੇ ਹੀ ਚੁੱਪ 'ਚ ਲੈ ਆਉਣਾ, ਤੂੰ ਆਪ ਚੁੱਪ ਕਰ ਜਾਏਗਾ ਫਿਰ। ਕਿਉਂਕਿ ਦੁੱਖਾਂ ਤੋਂ ਬਾਅਦ ਵੀ ਫਿਰ ਕਹਿੰਦੇ ਨਾ, ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਤਾਂ ਇਹ ਮਨੁੱਖ ਜਦੋਂ ਦੁੱਖ ਪੈਂਦੇ ਨੇ ਨਾ, ਫਿਰ ਦੁੱਖਾਂ ਤੋਂ ਬਾਅਦ ਫਿਰ ਕਹਿੰਦਾ ਵੀ ਹੁਣ ਮੈਨੂੰ ਸੁੱਖ ਚਾਹੀਦਾ, ਹੁਣ ਮੈਂ ਦੁੱਖ ਹੋਰ ਸਹਾਰ ਨਹੀਂ ਸਕਦਾ। ਫਿਰ ਇਹ ਆਉਂਦਾ ਚੁੱਪ 'ਚ, ਦੁੱਖ ਦਾਰੂ ਬਣ ਜਾਂਦਾ ਇਹਦਾ। ਸੋ ਜੇ ਗੁਰੂ ਦਾ ਬਚਨ ਮੰਨ ਲਵੇ ਪਹਿਲਾਂ ਹੀ, ਦੁੱਖ ਕਿਉਂ ਆਵੇ? ਜੇ ਦੁੱਖਾਂ 'ਚ ਫਿਰ ਫਸਣਾ ਹੈ, ਮਾਇਆ 'ਚ ਫਸਣਾ ਹੈ, ਇਸ ਅੱਗ ਦੇ ਦਰਿਆ 'ਚ ਵਿੱਚ ਸੜਨਾ ਭੁੱਜਣਾ ਹੈ, ਫਿਰ ਤਾਂ ਪਿਆਰਿਆ ਕਈ ਜਨਮ ਲੰਘ ਜਾਣਗੇ, ਪਤਾ ਨਹੀਂ ਕਿੰਨੇ ਕੁ ਲੰਘ ਜਾਣਗੇ। ਇੱਕ ਇੱਕ ਕਰਮ ਹੋਰ, ਇੱਕ ਪਾਪ ਹੋਰ, ਇੱਕ ਝੂਠ ਹੋਰ, ਲੱਖਾਂ ਝੂਠ ਹੋਰ।
ਸੋ ਇਸ ਕਰਕੇ ਪਹਿਲਾਂ ਹੀ ਗੁਰੂ ਦਾ ਬਚਨ ਮੰਨ ਲਵੇ। ਜਦੋਂ ਉਹਨੂੰ ਗੁਰੂ ਮਿਲਦਾ ਹੈ, ਉਦੋਂ ਹੀ ਇਹਦੇ ਭਾਗ ਜਾਗ ਜਾਂਦੇ ਨੇ। ਇਹ ਵਚਨ ਮੰਨ ਲਵੇ ਗੁਰੂ ਦਾ, ਉਸ ਆਨੰਦ ਚ ਲੈ ਜਾਵੇ ਜਿੱਥੇ ਜਾ ਕੇ ਇਹਦਾ ਜੀਵਨ ਸੁਰਗਾਂ ਤੋਂ ਵੀ ਅੱਗੇ ਲੰਘ ਜਾਂਦਾ ਹੈ, ਅੰਮ੍ਰਿਤਮਈ ਹੋ ਜਾਂਦਾ ਇਹਦਾ ਸੁਰਗ, ਇਹ ਅਮਰ ਹੋ ਜਾਂਦਾ ਹੈ, ਆਪਣੇ ਅਸਲੀ ਆਪੇ ਚ ਪਹੁੰਚ ਜਾਂਦਾ ਹੈ। ਉੱਥੇ ਇਹਦੇ ਸੰਸਾਰੀ ਜੀਵਨ ਚ ਕੀ ਫਰਕ ਪੈਂਦਾ? ਉਵੇਂ ਹੀ ਰਹਿੰਦਾ, ਉਵੇਂ ਹੀ ਖਾਂਦਾ, ਉਵੇਂ ਡਿਊਟੀਆਂ ਕਰਦਾ, ਉਵੇਂ ਹੀ ਬਸਤਰ ਪਹਿਨਦਾ, ਪਰ ਉਹਦੀ ਇਸ ਪਾਸੇ ਧਿਆਨ ਨਹੀਂ ਹੁੰਦਾ। ਉਹ ਤ੍ਰਿਪਤ ਹੋ ਚੁੱਕਿਆ ਹੁੰਦਾ, ਉਹ ਬਿਲਕੁਲ ਓਤ ਪੋਤ ਹੋ ਚੁੱਕਿਆ ਹੁੰਦਾ, ਉਹਨੂੰ ਕੋਈ ਅੰਦਰ ਇੱਛਾ ਨਹੀਂ ਹੁੰਦੀ ਕੋਈ ਵੀ। ਬਸ ਉਹ ਕੁਦਰਤ ਦੇ ਹੁਕਮ 'ਚ ਜਿਵੇਂ ਕੁਦਰਤ ਚਲਾਉਂਦੀ ਉਹਨੂੰ, ਫਿਰ ਜਿਵੇਂ ਪਰਮੇਸ਼ਰ ਚਲਾਉਂਦਾ ਉਹਨੂੰ ਉਵੇਂ ਚੱਲਦਾ ਹੈ। ਇਹਨੂੰ ਕਹਿੰਦੇ ਸਹਿਜ ਦਾ ਜੀਵਨ, ਸਹਿਜ 'ਚ ਆ ਜਾਂਦਾ ਹੈ। ਸੋ ਪਿਆਰਿਓ, ਜਿਹੜਾ ਸਹਿਜ ਦਾ ਆਨੰਦ ਹੈ, ਸਹਿਜ ਦਾ ਸੁੱਖ ਹੈ, ਸਹਿਜ ਦਾ ਜੀਵਨ ਹੈ, ਗੁਰ ਪ੍ਰਸਾਦੀ ਸਹਿਜ ਉਪਜੇ, ਉਹ ਇੱਕ ਮਾਰਗ ਹੈ ਸਹਿਜ ਦਾ, ਉਹ ਤੇ ਚੱਲਣਾ ਪੈਂਦਾ। ਕਰਮੀ ਸਹਿਜ ਨਾ ਉਪਜੈ, ਵਿਣ ਸਹਿਜੇ ਸਹਿਸਾ ਨਾ ਜਾਏ, ਨਾ ਜਾਏ ਸਹਸਾ ਕਿਤੇ ਸੰਜਮ ਰਹੇ ਕਰਮ ਕਮਾਏ। ਸਹਸੇ ਜੀਉ ਮਲੀਨ ਹੈ। ਸਹਸਾ ਕਹਿੰਦੇ ਨੇ ਸ਼ੰਕੇ ਨੂੰ, ਮਾਇਆ ਦਾ ਸ਼ੰਕਾ ਪੈ ਗਿਆ, ਭਰਮ ਅਗਿਆਨ। ਸਹਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਗੁਰੂ ਦੇ ਸ਼ਬਦ ਨਾਲ ਜੁੜੋ। ਜਿਹੜਾ ਸ਼ਬਦ ਹੈ ਇਹਦੇ ਅੰਦਰ ਹੈ, ਉਹ ਸੁਣਦਾ ਨਹੀਂ ਇਹ। ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਬਾਹਰੋਂ ਦਰਵਾਜ਼ੇ ਬੰਦ ਨਹੀਂ ਕਰਦਾ, ਅੰਦਰੋਂ ਸ਼ਬਦ ਸੁਣਦਾ ਨਹੀਂ, ਉਹਦੇ ਨਾਲ ਜੁੜ ਨਹੀਂ ਸਕਦਾ। ਭਗਤ ਜੀ ਕਹਿੰਦੇ ਨੇ, ਮੂੰਦ ਲੀਏ ਦਰਵਾਜ਼ੇ ਬਾਜੀ ਅਲੇ ਅਨਹਦ ਬਾਜੇ। ਉਹ ਤਾਂ ਵੱਜ ਰਹੇ ਨੇ ਅੰਦਰ, ਤਾਂ ਬਾਹਰੋਂ ਦਰਵਾਜ਼ੇ ਬੰਦ ਨਹੀਂ ਕਰਦਾ, ਅੰਦਰ ਆਉਂਦਾ ਨਹੀਂ ਹੈ, ਟਿਕ ਕੇ ਬਹਿੰਦਾ ਨਹੀਂ ਹੈ, ਬਹਿਣ ਦਾ ਤਾਂ ਅਭਿਆਸ ਨਹੀਂ ਹੈ। 2 ਘੰਟੇ, 2.5 ਘੰਟੇ, 3 ਘੰਟੇ ਚੌਂਕੜੀ ਮਾਰ ਕੇ ਬਹਿ ਨਹੀਂ ਸਕਦਾ। 15 ਮਿੰਟਾਂ ਬਾਅਦ ਇਹਨੂੰ ਕੜੱਲਾਂ ਪੈਣਾ ਸ਼ੁਰੂ ਹੋ ਜਾਂਦੀਆਂ ਨੇ। ਇਹਦਾ ਸਰੀਰ ਨਹੀਂ ਰਿਹਾ ਠੀਕ, ਇਹਨੇ ਕੁਝ ਵੀ ਨਹੀਂ ਸਾਂਭਿਆ, ਇਹਨੇ ਚੌਂਕੜੀ ਮਾਰਨੀ ਨਹੀਂ ਸਿੱਖੀ। ਕੀ ਕੀਤਾ ਜਾਵੇ ਪਿਆਰਿਓ? ਇਹ ਸਾਨੂੰ ਕਰਨਾ ਪੈਣਾ। ਤੰਦਰੁਸਤੀ ਵੀ ਚਾਹੀਦੀ ਹੈ, ਭੋਜਨ ਵੀ ਚਾਹੀਦਾ ਹੈ, ਕਸਰਤ ਵੀ ਚਾਹੀਦੀ ਹੈ ਤੇ ਸਟਿਲ ਹੋ ਕੇ ਬਹਿਣਾ ਵੀ ਚਾਹੀਦਾ ਹੈ। 2, 2.5, 3 ਘੰਟੇ ਦਾ ਇੱਕ ਆਸਣ ਚਾਹੀਦਾ ਇਹਨੂੰ, ਜਿੱਥੇ ਟਿਕ ਕੇ ਬਹਿ ਸਕੇ। ਨੀਂਦ ਆ ਜਾਂਦੀ ਹੈ ਇਹਨੂੰ, ਢੋਅ ਲਾ ਕੇ ਬਹਿੰਦਾ, ਸੋਫੇ ਤੇ ਨੀਂਦ ਆ ਜਾਂਦੀ ਹੈ ਇਹਨੂੰ, ਸਿੱਧਾ ਬਹਿ ਨਹੀਂ ਸਕਦਾ।
ਬਹੁਤ ਔਖਾ ਹੈ ਪਿਆਰਿਓ, ਪਰ ਅਸੰਭਵ ਨਹੀਂ ਹੈ। ਉਸ ਆਨੰਦ ਤੱਕ ਸਹਿਜੇ ਹੀ ਪਹੁੰਚਿਆ ਜਾ ਸਕਦਾ ਜੇ ਪੂਰਾ ਗੁਰੂ ਮਿਲ ਜਾਵੇ, ਇੱਧਰਲਿਆਂ ਉੱਧਰਲਿਆਂ ਦੀ ਗੱਲ ਸੁਣੇ ਨਾ ਇਹ। ਆਹ ਸਭ ਤੋਂ ਕੰਮ ਵੱਧ ਖਰਾਬ ਕੀਤਾ ਹੈ ਪ੍ਰਚਾਰਕਾਂ ਨੇ, ਵਿਦਵਾਨਾਂ ਨੇ ਕੰਮ ਖਰਾਬ ਕੀਤਾ ਹੈ, ਜਿਹੜੇ ਆਪ ਕੁਛ ਨਹੀਂ ਕਰਦੇ ਤੇ ਸੰਗਤਾਂ ਨੂੰ ਹੀਲੇ ਵਸੀਲੇ ਆਨੇ ਬਹਾਨੇ ਉਧਰ ਪਦਾਰਥ ਵੱਲ ਲੈ ਕੇ ਜਾਂਦੇ ਨੇ ਜੀ, ਆਹ ਚੁਪਹਿਰਾ ਕਰ ਲਓ, ਤੁਹਾਡੀ ਆਹ ਇੱਛਾ ਪੂਰੀ ਹੋ ਜੂਗੀ, ਦੁਪਹਿਰਾ ਕਰ ਲਓ, ਆਹ ਇੱਛਾ ਪੂਰੀ ਹੋ ਜੂਗੀ, ਪਦਾਰਥਾਂ ਵੱਲ ਲਈ ਜਾਂਦੇ ਨੇ, ਇੱਧਰ ਨਹੀਂ ਲੈ ਕੇ ਆਉਂਦੇ, ਚੁੱਪ ਵੱਲ ਨਹੀਂ ਲੈ ਕੇ ਆਉਂਦੇ। ਸੋ ਪਿਆਰੋ, ਇਹੀ ਆਨੰਦ ਹੈ। ਉਹ ਮਹਾਰਾਜ ਕਹਿੰਦੇ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ, ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੇ, ਇਹ ਸਹਸਾ ਵਜਾਏ। ਗੁਰੂ ਦੀ ਕਿਰਪਾ ਹੋ ਜਾਏਗੀ, ਉਹ ਤੁਹਾਡੇ ਨਾਲ ਹੀ ਆ। ਗੁਰੂ ਵੇਖਦਾ ਹੈ, ਗੁਰੂ ਮੌਕਾ ਵੇਖਦਾ ਵੀ ਇਹਦੀ ਇੱਛਾ ਬਣ ਗਈ, ਹੁਣ ਸਾਡੀ ਇੱਛਾ ਹੀ ਨਹੀਂ ਬਣਦੀ। ਧੱਕਾ ਗੁਰੂ ਕਰਦਾ ਨਹੀਂ, ਗੁਰੂ ਸਾਡੇ ਨਾਲ ਹੀ ਨੇ ਮਹਾਰਾਜ। ਉਹ ਵੇਖਦੇ ਨੇ ਵੀ ਇਹਦਾ ਮਨ ਬਣ ਗਿਆ, ਇਹਦੀ ਇੱਛਾ ਬਣੀ ਹੋਈ ਹੈ, ਇਹ ਚਾਹੁੰਦਾ ਹੈ ਕਿ ਅਜੇ ਪਦਾਰਥ ਚਾਹੁੰਦਾ ਹੈ। ਜੇ ਪਦਾਰਥ ਚਾਹੁੰਦਾ ਹੈ, ਗੁਰੂ ਬਿਲਕੁਲ ਧੱਕਾ ਨਹੀਂ ਕਰਦਾ। ਗੁਰੂ ਕਹਿੰਦਾ, ਖੇਲ, ਖੇਲ ਤੂੰ, ਤੈਨੂੰ ਆਜ਼ਾਦ ਬਣਾਇਆ, ਤੂੰ ਖੇਲ। ਜਿਸ ਦਿਨ ਆ ਜਾਏਗਾ, ਕੋਈ ਆਏ ਮਿਲੋਗੋ ਗਾਹਿਕੀ ਲੇਗੋ ਮਹਿੰਗੇ ਮੋਲ। ਕੋਈ ਆ ਗਿਆ ਤਾਂ ਲੈ ਲੂਗਾ ਮਹਿੰਗਾ ਮੁੱਲ, ਸੀਸ ਦੇ ਕੇ ਲੈ ਲੂਗਾ। ਸੀਸ ਦਾ ਮਤਲਬ ਆਪਣੀਆਂ ਇੱਛਾਵਾਂ ਖਤਮ ਕਰਕੇ ਲੈ ਲੂਗਾ, ਆਪਣੇ ਫੁਰਨੇ ਖਤਮ ਕਰਕੇ ਲੈ ਲੂਗਾ, ਆਪਣੀ ਬੁੱਧੀ ਖਤਮ ਕਰਕੇ ਲੈ ਲੂਗਾ। ਇਹੀ ਬਖਸ਼ਿਸ਼ ਹੈ, ਇਹੀ ਜੁਗਤ ਹੈ, ਹੋਰ ਕੋਈ ਜੁਗਤ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।